ਹੈਲੋ, ਹਾਂਜੀ, Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਮੇਰੇ ਵੱਲੋਂ ਮੇਰੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਦਾ ਆਪਾਂ ਵੀਡੀਓ ਵਲੌਗ ਹੈ ਜਿਹੜਾ ਸ਼ੁਰੂ ਕਰ ਰਹੇ ਹਾਂ। ਟਾਈਮ ਹੋ ਚੁੱਕਿਆ ਜੀ, 1:30 ਵੱਜ ਚੁੱਕੇ ਨੇ ਤੇ ਦਿਨ ਇੰਨੇ ਜ਼ਿਆਦਾ ਛੋਟੇ ਹੋ ਗਏ, ਬਸ ਤਾਂ ਦੋ ਦਿਨ ਹੋ ਗਏ, ਹੁਣ ਸਕਿੱਪ ਹੋ ਜਾਂਦਾ ਮੇਰੇ ਤੋਂ 2-3 ਦਿਨ ਵੀਡੀਓ ਵਲੌਗ ਜਿਹੜਾ ਨਹੀਂ ਪੈਂਦਾ ਹੈਗਾ ਹਨਾ, ਤਾਂ ਕਰਕੇ ਕਿਉਂਕਿ ਇੱਕ ਦਿਨ ਛੋਟੇ ਹੋ ਗਏ, ਪਤਾ ਹੀ ਨਹੀਂ ਲੱਗਦਾ ਜਦੋਂ ਕਦੋਂ ਕੰਮਾਂ ਦੇ ਵਿੱਚ ਦਿਨ ਨਿਕਲ ਜਾਂਦਾ ਹੈ। ਤੇ ਹੁਣ ਆਪਾਂ ਹੀ ਸੂਟ ਜਿਹੜੇ ਨਵਾਂ ਸਟੱਫ ਲੈ ਕੇ ਆਉਂਦੇ ਆ, ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੇ ਆ। ਤੇ ਹੁਣ ਆਪਾਂ ਲੈ ਕੇ ਆਏ ਹਾਂ ਜੀ ਚਾਰ ਸੂਟਾਂ ਦਾ ਸੈੱਟ ਆ ਇਹ। ਬਹੁਤ ਸੋਹਣੇ ਪਿਓਰ ਪਸ਼ਮੀਨੇ ਦੇ ਵਿੱਚ ਵਰਕ ਹੋਏ ਹੋਏ ਸੂਟ ਨੇ, ਨਾਲ ਇਹਨਾਂ ਦੇ ਸਟਾਲ ਨੇ, ਤੁਹਾਨੂੰ ਓਪਨ ਕਰਕੇ ਦਿਖਾਵਾਂਗੇ ਹੁਣ, ਠੀਕ ਹੈ ਜੀ। ਮੈਂ ਨਾ ਮਿੱਠਾ ਬਹੁਤ ਤੇ ਹਾਂ ਪੁੱਤ, ਲਾ ਲਾ ਚਾਰਜ, ਕੋਈ ਨਾ ਲਾ। ਹਰਮਨ ਪਹਿਲਾਂ ਹੀ ਡਰ ਜਾਂਦਾ ਹੈ, ਮੰਮੀ ਮੈਨੂੰ ਬੋਲਣ ਲੱਗ ਜਾਵੇ, ਮੇਰਾ ਵੀਡੀਓ ਵਲੌਗ ਚੱਲਦਾ ਹੈ ਵੀ ਮੈਂ ਵਿੱਚ ਡਿਸਟਰਬਿੰਗ ਕਰ ਰਿਹਾ ਹੈ। ਮੈਂ ਵੀ ਆ ਜਾ, ਆ ਜਾ ਪੁੱਤ। ਤੇ ਅਜੇ ਚਿੜੀ ਸੰਗਦੀ ਜਿਹੀ ਫਿਰੀ ਜਾਂਦੀ ਹੈ ਮਾਂ ਤੋਂ ਹੀ। ਇਹ ਮਾਂ ਤੋਂ ਸੰਗਦੀ ਫਿਰੀ ਜਾਂਦੀ ਹੈ ਛੋਟੀ ਚਿੜੀ। ਕੀ ਸੋਚਦਾ ਦੱਸ ਦੇ? ਸੋਚਦਾ ਵੀ ਕੁਛ ਨਹੀਂ ਤੇ ਸੋਚਦਾ ਵੀ ਬਹੁਤ ਹੈ ਇਹ। ਤੇ ਸਾਰਿਆਂ ਤੋਂ ਪਹਿਲਾਂ ਆਪਾਂ ਸੂਟ ਦਾ ਆਹ ਕਲਰ ਦਿਖਾਉਂਦੇ ਹਾਂ ਤੁਹਾਨੂੰ। ਇੱਧਰਲੀ ਸਾਈਡ ਮੈਂ ਹਰਮਨ ਨੂੰ ਉਠਾਇਆ ਹੋ, ਫਿਰ ਨਾਲ ਦੀ ਨਾਲ ਨਾ ਤਹਿਆਂ ਕਰਕੇ ਪਾਈ ਜਾਊਗਾ ਹਨਾ। ਇੰਨੇ ਜ਼ਿਆਦਾ ਸੋਹਣੇ ਮਤਲਬ ਵਰਕ ਹੋਇਆ ਹੋਇਆ, ਇੰਨੇ ਜ਼ਿਆਦਾ ਹੁਣ ਡਿਮਾਂਡ ਦੇ ਵਿੱਚ ਨੇ ਇਹ ਸੂਟ। ਟ੍ਰੈਂਡ ਆ ਜਿਹੜਾ ਇਹਨਾਂ ਦਾ, ਬਹੁਤ ਜ਼ਿਆਦਾ ਟ੍ਰੈਂਡ ਆ ਜੀ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਸੂਟ। ਆਹ ਦੇਖੋ ਜੀ, ਬਹੁਤ ਸੋਹਣਾ ਸੂਟ ਹੈ। ਇਹਦੇ ਨੈਕ ਤੇ ਵਰਕ ਹੋਇਆ ਹੋਇਆ ਹੈ, ਫਰੰਟ ਮਤਲਬ ਫਰੰਟ ਸਾਰੇ ਪੱਲੇ ਤੇ ਵਰਕ ਹੋਇਆ ਹੋਇਆ, ਘੇਰੇ ਤੇ ਵੀ ਵਰਕ ਆ। ਆਹ ਇਹਦਾ ਜਿਹੜਾ ਸ਼ਾਲ ਹੈਗਾ, ਆਹ ਇਹਦਾ ਸ਼ਾਲ ਹੈ ਜੀ ਸੂਟ ਦੇ ਨਾਲ ਦਾ, ਠੀਕ ਹੈ ਜੀ। ਮੈਂ ਤੁਹਾਨੂੰ ਲੈ ਕੇ ਵੀ ਦਿਖਾ ਦਿੰਦੀ ਹਾਂ ਸ਼ਾਲ। ਆਹ ਦੇਖੋ ਜੀ, ਆਹ ਲੁੱਕ ਇਹਦੇ ਸ਼ਾਲ ਦੀ ਰਹੂਗੀ। ਵਿਚਾਲੇ ਇਹਦੇ ਫਲਾਵਰ ਬਣਿਆ ਹੋਇਆ ਸਟਾਲ ਦੇ, ਸਟਾਲ ਸ਼ਾਲ ਮਤਲਬ ਸ਼ਾਲ ਹੀ ਹੈ, ਸਟਾਲ ਨਹੀਂ ਆਪਾਂ ਇਹਨੂੰ ਕਹਿ ਸਕਦੇ, ਸ਼ਾਲ ਆ, ਲੰਮਾ ਚੌੜਾ ਵਧੀਆ ਖੁੱਲਾ ਡੁੱਲਾ ਸਟਾਲ ਹੈਗਾ, ਵਰਕ ਹੋਇਆ ਹੈ, ਬਹੁਤ ਸੋਹਣਾ ਇਹਦਾ ਸਟੱਫ ਹੈਗਾ। ਕਿਸੇ ਵੀ ਮੇਰੀ ਭੈਣ ਨੇ ਬਾਈ ਕਰਨਾ ਹੋਵੇ ਤਾਂ ਤੁਸੀਂ ਜਾ ਕੇ ਕਰ ਸਕਦੇ ਹੋ। ਆਪਾਂ ਨੰਬਰ ਹੈ ਜਿਹੜਾ ਹਰ ਇੱਕ ਆਪਣੇ YouTube channel ਤੇ, ਤੇ Instagram ਦੀ ਆਪਣੀ ID ਹੈਗੀ ਹੈ ਜੀ ਨਾਨਕ ਕਲੋਥ ਹਾਊਸ, ਤੇ ਜਾ ਕੇ ਤੁਸੀਂ ਉੱਥੇ ਮੇਰੀਆਂ ਭੈਣਾਂ ਫੋਲੋ ਕਰ ਲਿਓ, ਉੱਥੇ ਤੁਹਾਨੂੰ ਸੋਹਣੇ ਸੋਹਣੇ ਸੂਟ ਮਿਲ ਜਾ ਕਰਨਗੇ ਦੇਖਣ ਨੂੰ, ਠੀਕ ਹੈ ਜੀ। ਐਂਡ ਤੇ ਉਰੇ ਵੀ ਆਪਾਂ ਆਪਣਾ ਨੰਬਰ ਦੱਸ ਦਿੰਦੇ ਆ, 6283033962, ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਪ੍ਰਾਈਸ ਨੇ ਜੀ ਉਹ ਵੀ ਬਹੁਤ ਮਤਲਬ ਰੀਜ਼ਨੇਬਲ ਪ੍ਰਾਈਸ ਨੇਗੇ, ਇੰਨੇ ਜ਼ਿਆਦਾ ਕੋਈ ਕੋਸਟਲੀ ਨਹੀਂ ਹੈਗੇ ਇਹ ਸੂਟ। ਮੇਰੀਆਂ ਭੈਣਾਂ ਜਾ ਕੇ ਜੇ ਬਾਈ ਕਰਨਾ ਤਾਂ ਕਰ ਸਕਦੇ ਹੋ, ਕਿਉਂਕਿ ਹੁਣ ਅੱਗੇ ਅੱਗੇ ਠੰਡ ਆਉਣੀ ਹੈ ਬਹੁਤ ਜ਼ਿਆਦਾ ਹਨਾ, ਤੇ ਇਹੀ ਸੂਟਾਂ ਨੇ ਕੰਮ ਆਉਣਾ ਹੁਣ ਪੋਹ ਤੇ ਮਾਘ ਦੇ ਮਹੀਨੇ।
ਤੇ ਤੁਸੀਂ ਜਾ ਕੇ ਜਲਦੀ ਜਲਦੀ ਬਾਈ ਕਰ ਲਿਓ। ਹਾਂਜੀ, ਅਗਲਾ ਕਲਰ ਆਪਾਂ ਦਿਖਾਉਂਦੇ ਆ। ਨੇਵੀ ਬਲੂ ਕਲਰ ਆ ਜੀ ਅਗਲਾ, ਬਹੁਤ ਸੋਹਣਾ ਇਹਦਾ ਸੂਟ ਹੈ ਇਹ। ਤੇ ਜਿਹੜਾ ਆਹ ਵਾਲਾ ਸੂਟ ਆ ਨਾ, ਇਹ ਤਾਂ ਮੈਂ ਖੁਦ ਨੂੰ ਆਪ ਹੀ ਰੱਖ ਲਿਆ, ਮੈਨੂੰ ਬਹੁਤ ਸੋਹਣਾ ਲੱਗਿਆ ਇਹ। ਵਰਕ ਆ ਜਿਹੜਾ ਇਹਦਾ, ਉਹ ਵੀ ਵਧੀਆ ਲੱਗਿਆ। ਵੈਸੇ ਮੈਂ ਸੋਚਿਆ, ਮੈਂ ਕਿਹਾ ਚਲੋ ਵੀਡੀਓ ਬਣਾ ਲੈਂਦੀ ਹਾਂ ਇਹਦੀ ਮੈਂ। ਤੇ ਆਹ ਦੇਖੋ ਜੀ, ਨੈਕ ਤੇ ਵਰਕ ਆ, ਨੇਵੀ ਬਲੂ ਕਲਰ ਹੈ ਇਹਦੇ ਵਿੱਚ ਤੇ ਐਂਡ ਇਹਦੇ ਵੀ ਘੇਰੇ ਤੇ ਵਰਕ ਆ। ਇਹਦਾ ਸ਼ਾਲ ਆ ਜਿਹੜਾ, ਉਹ ਵੀ ਤੁਹਾਨੂੰ ਲੈ ਕੇ ਦਿਖਾਉਂਦੇ ਆਪਾਂ। ਬਹੁਤ ਸੋਹਣਾ ਕਲਰ, ਬੜੇ ਪਿਆਰੇ ਪਿਆਰੇ ਨੇ, ਵਰਕ ਆ ਜਿਹੜਾ ਉਹ ਵੀ ਬਹੁਤ ਸੋਹਣਾ ਹੋਇਆ ਹੋਇਆ ਇਹਦੇ ਉੱਪਰ। ਆ ਦੇਖੋ ਜੀ, ਆਹ ਇਹਦਾ ਸ਼ਾਲ ਹੈਗਾ, ਆਹ ਦੇਖੋ, ਆਹ ਇਹਦਾ ਸ਼ਾਲ ਆ। ਮੈਨੂੰ ਬਹੁਤ ਸੋਹਣਾ ਲੱਗਿਆ ਕਿਉਂਕਿ ਲਾਈਟ ਕਲਰ ਮੇਰੇ ਕੋਲ ਹੋ ਗਏ ਨੇ ਦੋ ਤਿੰਨ, ਤਾਂ ਕਰਕੇ ਜੀ ਆਪਾਂ ਨੇ ਇਹ ਕਲਰ ਰੱਖ ਲਿਆ। ਤੇ ਆਹ ਕਲਰ ਵੀ ਬਹੁਤ ਸੋਹਣੇ ਪਿਆਰੇ ਪਿਆਰੇ ਨੇ। ਮੈਂ ਅਲੱਗ-ਅਲੱਗ ਵੀਡੀਓ ਤਾਂ ਬਣਾ ਰਹੀ ਹਾਂ ਕਿਉਂਕਿ ਫੋਟੋਆਂ ਦੇ ਵਿੱਚ ਮੇਰੀਆਂ ਭੈਣਾਂ ਨੂੰ ਆਪਣਾ ਜਿਹੜਾ ਗਰੁੱਪ ਬਣਾਇਆ ਹੋਇਆ WhatsApp group, ਉਹਦੇ ਵਿੱਚ ਨਹੀਂ ਪਤਾ ਲੱਗਦਾ ਹੈਗਾ, ਤੇ ਐਵੇਂ ਓਪਨਿੰਗ ਨਾਲ ਜ਼ਿਆਦਾ ਪਤਾ ਲੱਗ ਜਾਂਦਾ, ਠੀਕ ਹੈ ਜੀ। ਇਹ ਸੂਟਾਂ ਦੇ ਜਦੋਂ ਆਪਾਂ ਸਟਿਚਿੰਗ ਕਰਵਾ ਲਈ ਨਾ, ਐਵੇਂ ਦੇ ਹੋ ਜਾਣਗੇ। ਆਹ ਦੇਖੋ ਜੀ, ਜਿਵੇਂ ਸੇਮ ਦਿੱਤਾ ਹੋਇਆ ਉਰੇ, ਐਵੇਂ ਹੋ ਜਾਣੇ ਆ ਸੂਟ ਸਟਿਚਿੰਗ ਕਰਕੇ, ਬਹੁਤ ਸੋਹਣੇ ਲੱਗਣੀ ਇਹਨਾਂ ਦੀ ਲੁੱਕ ਸੂਟਾਂ ਦੀ। ਅਗਲਾ ਕਲਰ ਹੈਗਾ ਜੀ ਆਹ, ਅਗਲਾ ਕਲਰ ਇਹ ਆ, ਠੀਕ ਹੈ ਜੀ। ਇਹ ਮੈਂ ਸਾਰੇ ਓਪਨ ਨਹੀਂ ਕਰੂੰਗੀ। ਆ ਇਹਦਾ ਸ਼ਾਲ ਹੋ ਗਿਆ ਕਿਉਂਕਿ ਤੁਹਾਨੂੰ ਦੋ ਨੇ ਜਿਹੜੇ ਉਹ ਓਪਨ ਕਰਕੇ ਦਿਖਾ ਦਿੱਤੇ ਨੇ ਮੈਂ। ਆਹ ਦੇਖੋ ਜੀ, ਇਹਦਾ ਕਲਰ ਹੈਗਾ ਲਾਈਟ ਪਰਪਲ ਜਿਹਾ, ਆਹ ਇਹਦਾ ਕਲਰ ਆ, ਠੀਕ ਹੈ ਜੀ। ਆਹ ਇਹਦਾ ਸ਼ਾਲ ਆ ਗਿਆ ਐਂਡ ਇਹ ਇਹਦਾ ਆ ਗਿਆ। ਤੇ ਅਗਲਾ ਇਹ ਸੂਟ ਸੀਗਾ ਆਪਣਾ ਨੇਵੀ ਬਲੂ। ਕਿਸੇ ਵੀ ਮੇਰੀ ਭੈਣ ਨੇ ਬਾਏ ਕਰਨਾ ਹੋਵੇ ਤਾਂ ਛੇਤੀ ਛੇਤੀ ਜਾ ਕੇ ਕਰ ਲਓ, ਠੀਕ ਹੈ ਜੀ। ਆਹ ਹੈਗਾ ਜੀ ਆਪਣਾ ਨੇਵੀ ਬਲੂ ਸੂਟ ਆ। ਕਿਉਂਕਿ ਅੱਗੇ ਅੱਗੇ ਠੰਡ ਆ ਜਿਹੜੀ ਬਹੁਤ ਜ਼ਿਆਦਾ ਆਉਣੀ ਆ। ਇੱਕ ਕਲਰ ਹੈਗਾ ਜੀ ਆਹ ਵਾਲਾ, ਠੀਕ ਹੈ ਜੀ। ਆਹ ਇਹਦਾ ਸਟਾਲ ਆ। ਕਿਸੇ ਵੀ ਮੇਰੀ ਭੈਣ ਨੇ ਬਾਏ ਕਰਨਾ ਹੋਵੇ ਤਾਂ ਜਲਦੀ ਜਲਦੀ ਤੁਸੀਂ ਜਾ ਕੇ ਕਰ ਸਕਦੇ ਹੋ, ਠੀਕ ਹੈ ਜੀ। ਆਪਾਂ ਆਪਣਾ ਨੰਬਰ ਆ ਜਿਹੜਾ ਉਹ ਵੀ ਦੱਸ ਦਿੱਤਾ ਹੈਗਾ। ਇੰਸਟਾਗ੍ਰਾਮ ਆਈਡੀ ਹੈ ਨਾਨਕ ਕਲੋਥ ਹਾਊਸ ਆਪਣੀ। ਦੁਬਾਰੇ ਜਾ ਕੇ ਤੁਸੀਂ ਪਲੀਜ਼ ਸਾਰੀਆਂ ਭੈਣਾਂ ਜਾ ਕੇ ਉੱਥੇ ਜਲਦੀ ਜਲਦੀ ਫੋਲੋ ਕਰ ਲਿਓ। ਤੇ ਚਲੋ ਜੀ, ਹੁਣ ਆਪਾਂ ਇਹਨਾਂ ਦੀਆਂ ਤਹਿਆਂ ਵਗੈਰਾ ਕਰ ਦਿੰਦੇ ਆ। ਹੁਣ ਦਿਖਾਉਂਦੇ ਆਪਾਂ ਸ਼ਾਲ, ਜਿਹੜੇ ਆਪਾਂ ਸ਼ਾਲ ਲੈਤੇ ਨੇ, ਮਤਲਬ ਲੈ ਕੇ ਆਏ ਸੀਗੇ ਸੇਲ ਕਰਨ ਲਈ। ਬਸ ਵੀਡੀਓ ਬਣਾਉਣ ਨੂੰ ਟਾਈਮ ਨਹੀਂ ਲੱਗਦਾ ਹੈਗਾ। ਕੁਛ ਤਾਂ ਸ਼ਾਲ ਮਤਲਬ ਜਿਹੜੇ ਆਪਣੇ ਹੈਗੇ ਸੀਗੇ ਹੋ ਚੁੱਕੇ ਨੇ ਹਨਾ ਸੇਲ। ਹੁਣ ਤਾਂ ਸਿਰਫ ਦੋ ਚਾਰ ਕੁ ਹੀ ਰਹਿ ਗਏ ਨੇ ਸੇਲ ਕਰਨ ਵਾਲੇ।
ਠੀਕ ਹੈ ਜੀ। ਓਕੇ ਜੀ। ਤੇ ਮੈਂ ਨਾ ਮੈਸੇਜ ਦੇਖ ਰਹੀ ਸੀ, ਆਪਣੇ ਦੋ ਭੈਣਾਂ ਦੇ ਮੈਸੇਜ ਆਏ ਨੇ ਫੋਨ ਤੇ, ਉਹ ਇਹ ਸੂਟ ਬਾਰੇ ਪੁੱਛਦੇ ਨੇ, ਆਹ ਕਲਰ ਉਹ ਪੁੱਛ ਰਹੇ ਸੀਗੇ। ਮੈਂ ਉਹਨਾਂ ਨੂੰ ਇਹ ਮੈਸੇਜ ਕੀਤਾ, ਮੈਂ ਕਿ ਸੌਰੀ, ਇਹ ਕਲਰ ਮੈਂ ਕੋਸ਼ਿਸ਼ ਕਰ ਸਕਦੀ ਹਾਂ ਵੀ ਜੇ ਦੁਬਾਰਾ ਮਿਲ ਜੇ, ਬਟ ਇਹ ਸੇਲ ਹੋਇਆ ਹੋਇਆ। ਤੇ ਕਈ ਵਾਰ ਨਾ ਚੀਜ਼ ਮਨ ਨੂੰ ਲੱਗ ਜੇ, ਤਾਂ ਕਰਕੇ ਹੀ। ਤਾਂ ਇਹ ਮੈਂ ਤਾਂ ਹੀ ਮੈਂ ਵੀਡੀਓ 'ਚ ਖੁਦ ਦੱਸਿਆ ਵੀ ਮੈਂ ਕਿ ਮੈਂ ਰੱਖਿਆ ਇਹ, ਮੈਨੂੰ ਬਹੁਤ ਪਸੰਦ ਲੱਗਿਆ ਇਹਦਾ ਵਰਕ, ਤਾਂ ਕਰਕੇ ਜੀ ਆਹ ਕਲਰ ਮੈਂ ਉਹਨਾਂ ਨੂੰ ਕਹਿਤਾ, ਮੈਂ ਕਿਹਾ ਜੇ ਤੁਸੀਂ ਲੈਣਾ ਚਲੋ ਲੈ ਸਕਦੇ ਹੋ। ਉਹ ਕਹਿੰਦੇ ਨਹੀਂ ਵੀ ਤੁਸੀਂ ਹਨਾ ਖੁਦ ਹੀ ਪਸੰਦ ਆ, ਜੇ ਹੋ ਸਕੇ ਤਾਂ ਸਾਨੂੰ ਹੋਰ ਮੰਗਵਾ ਦਿਓ। ਤੇ ਇੱਕ ਕਲਰ ਆਹ ਪਸੰਦ ਆਇਆ ਉਹਨਾਂ ਦੇ। ਮੈਂ ਨਾ ਇਹਦੀ ਘੱਟ ਕਰ ਦਿੰਦੀ ਹਾਂ ਫਿਰ, ਨਹੀਂ ਬਹੁਤ ਮੈਸੇਜ ਵੀਡੀਓ ਦੇ ਵਿੱਚ ਆਈ ਜਾਣਗੇ, ਆਈ ਜਾਣਗੇ। ਇੱਕ ਉਹਨਾਂ ਦੇ ਆਹ ਪਸੰਦ ਆਇਆ ਇਹ ਸੂਟ, ਉਹ ਕਹਿੰਦੇ ਅਸੀਂ ਦੋ ਭੈਣਾਂ ਨੇ ਲੈਣੇ ਨੇ ਸੇਮ ਸੇਮ ਜਿਹੇ ਕਲਰ ਆ। ਇੱਕ ਕਲਰ ਉਹਨਾਂ ਦੇ ਆਹ ਵਾਲਾ ਆ ਗਿਆ। ਆਹ ਦੋਨੇ ਤਾਂ ਜੀ ਆਪਣੇ ਹੋ ਗਏ ਨੇ ਸੇਲ। ਤੇ ਆਪਾਂ ਇਹਨਾਂ ਨੂੰ ਕਰਦੇ ਹਾਂ ਹੁਣ ਪੈਕ, ਪੈਕ ਕਰ ਦਿੰਦੇ ਹਾਂ ਇਹਨਾਂ ਨੂੰ। ਸਵੇਰੇ ਆਪਾਂ ਇਹਨਾਂ ਦਾ ਪਾਰਸਲ ਕਰ ਦਾਂਗੇ, ਠੀਕ ਹੈ ਜੀ। ਇਹ ਦੋਨੋਂ ਪਸੰਦ ਆ ਗਏ ਮੇਰੀਆਂ ਭੈਣਾਂ ਦੇ। ਬਹੁਤ ਮਿਹਨਤ ਲੱਗਦੀ ਹੈ ਜੀ ਹਰ ਇੱਕ ਕੰਮ ਦੇ ਵਿੱਚ, ਇਹਨਾਂ ਦੀ ਵੀਡੀਓ ਬਣਾਓ ਹਨਾ, ਪੈਕਿੰਗ ਕਰ ਦੋਗੇ ਹਨਾ। ਠੀਕ ਹੈ ਜੀ, ਪਹਿਲਾਂ ਮੈਂ ਇਹਨਾਂ ਦੀ ਵੀਡੀਓ ਬਣਾ ਲਾਂ, ਫਿਰ ਆਪਾਂ ਪੈਕਿੰਗ ਕਰਦੇ ਹਾਂ। ਇਹ ਸੂਟ ਤਾਂ ਆਪਾਂ ਖੁਦ ਘਰ ਲਈ ਰੱਖਿਆ ਜੀ ਸਟਿਚਿੰਗ ਕਰਾਉਣ ਨੂੰ, ਤੇ ਜਿਹੜੇ ਸੂਟ ਭੈਣਾਂ ਨੇ ਮੰਗਵਾਏ ਨੇ ਉਹਨਾਂ ਦਾ ਆਪਾਂ ਕਰਦੇ ਹਾਂ ਪੈਕਿੰਗ। ਠੀਕ ਹੈ ਜੀ, ਉਹਨਾਂ ਦੀ ਆਪਾਂ ਪੈਕਿੰਗ ਕਰ ਦਿੰਦੇ ਹਾਂ, ਕਿਉਂਕਿ ਅੱਜ ਹੈਗਾ ਸੰਡੇ, ਪਾਰਸਲ ਆ ਜਿਹੜਾ ਕੱਲ੍ਹ ਨੂੰ ਨਿਕਲ ਜੂਗਾ ਇਹ ਸੂਟਾਂ ਦਾ। ਠੀਕ ਹੈ ਜੀ। ਇੱਕ ਮਿੰਟ ਲਈ ਵੀ, ਇੱਕ ਮਿੰਟ ਲਈ ਵੀ ਟਾਈਮ ਨਹੀਂ ਮਿਲਦਾ ਹੈਗਾ। ਹਰਮਨ ਤਾਂ ਅੰਦਰ ਚਲੇ ਗਿਆ, ਕਿਉਂਕਿ ਉਹ ਫੋਨ ਤੇ ਨਾ ਸੌਂਗ ਜੇ ਲਾ ਲੈਂਦਾ, ਫਿਰ ਮੇਰੇ ਤੋਂ ਗਾਲਾਂ ਖਾਂਦਾ, ਫਿਰ ਉਹ ਵਿਚਾਰਾ ਮੇਰੇ ਤੋਂ ਗਾਲਾਂ ਪੈਂਦੀ ਰਹਿੰਦੀਆਂ ਨੇ ਉਹਦੇ। ਉਹ ਅੰਦਰ ਭੱਜ ਗਿਆ। ਆਪਾਂ ਇਹਨਾਂ ਨੂੰ ਪਾ ਦਈਏ ਜੀ ਉਹਦੇ ਵਿੱਚ ਹੀ।
ਹਾਂਜੀ, ਤੇ ਉਰੇ ਸੂਟ ਨੇ ਜਿਹੜੇ ਆਪਣੇ ਦੋ ਭੈਣਾਂ ਨੇ, ਆਪਾਂ ਵੀਡੀਓ ਬਣਾ ਰਹੇ ਸੀਗੇ, ਉਸ ਟਾਈਮ ਆਪਣੀ ਭੈਣਾਂ ਦੇ ਮੈਸੇਜ ਆ ਗਏ ਸੀਗੇ ਵੀ ਸਾਡੇ ਲਈ ਆਹ ਦੋ ਸੂਟ ਬੁੱਕ ਕਰ ਦਿਓ। ਆਪਾਂ ਉਹ ਸੂਟ ਨੇ ਜਿਹੜੇ ਵੀਡੀਓ ਬਣਾ ਕੇ ਜੀ ਪੈਕਿੰਗ ਕਰ ਰਹੇ ਸੀ ਸੂਟਾਂ ਦੀ। ਅੱਜ ਹੈਗਾ ਸੰਡੇ, ਆਪਾਂ ਕੱਲ੍ਹ ਨੂੰ ਆ ਜਿਹੜਾ ਪਾਰਸਲ ਕੱਢ ਦਾਂਗੇ ਆਹ ਸੂਟਾਂ ਦਾ। Thank you sister ਜੀ, thank you ਬਹੁਤ ਜ਼ਿਆਦਾ, ਜਿਹੜੀਆਂ ਆਪਣੇ ਭੈਣਾਂ ਆਪਣੇ ਤੋਂ ਸੂਟ ਬਾਏ ਕਰ ਰਹੀਆਂ ਨੇ ਤੇ ਚੈਨਲ ਨੂੰ ਆਪਣੇ ਭੈਣ ਭਰਾ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਨੇ। ਅੱਗੇ ਅੱਗੇ ਵੀ ਆਪਣੀਆਂ ਭੈਣਾਂ ਆਪਣੇ ਸੂਟ ਸੇਲ ਦਾ ਕੰਮ ਓਪਨ ਕੀਤਾ ਹੋਇਆ ਜੀ ਜਿਹੜਾ, ਉਹਨੂੰ ਸਪੋਰਟ ਕਰੀ ਜਾਇਓ ਵੱਧ ਤੋਂ ਵੱਧ। ਐਂਡ ਭੈਣ ਭਰਾ ਜਿਹੜਾ ਆਪਣਾ ਚੈਨਲ ਆ ਜੀ Mandeep Bhangu vlog ਨੂੰ ਸਪੋਰਟ ਕਰੀ ਜਾਇਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੀ ਜਾਇਓ। ਨਵੇਂ ਨਵੇਂ ਜਿਹੜੇ ਭੈਣ ਭਰਾ ਆਉਂਦੇ ਨੇ ਤੇ ਜਿਹੜੇ ਆਪਣੇ ਨਾਲ ਪਹਿਲਾਂ ਤੋਂ ਜੁੜੇ ਹੋਏ ਨੇ, thank you ਜੀ। ਜਿਹੜੇ ਨਵੇਂ ਜੁੜਨਗੇ ਉਹਨਾਂ ਦਾ ਵੀ ਦਿਲੋਂ ਬਹੁਤ ਜ਼ਿਆਦਾ thank you. ਤੇ ਵਧੀਆ ਵਧੀਆ ਜਿਹੇ ਕਮੈਂਟ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਦੱਬ ਕੇ ਲਾਈਕ ਕਰ ਦਿਆ ਕਰੋ ਆਪਣੇ ਚੈਨਲ ਤੇ, ਹਨਾ। ਤੇ ਜਿਹੜਾ ਆਪਣਾ ਵੀਡੀਓ ਵਲੌਗ ਹੁੰਦਾ ਜੀ, ਪੂਰਾ ਦੇਖਿਆ ਕਰੋ, ਪੂਰਾ ਵਾਚ ਟਾਈਮ ਹਨਾ ਹੋ ਜਾਊਗਾ ਜਿਹੜਾ, ਵਾਚ ਕਰਿਆ ਕਰੋ, ਠੀਕ ਹੈ ਜੀ, ਕਿਉਂਕਿ ਭੈਣ ਭਾਈਆਂ ਸਪੋਰਟ ਨਾਲ ਹੀ ਅੱਗੇ ਵਧਿਆ ਜਾ ਸਕਦਾ ਹੈ। ਬਾਹਰ ਥੋੜ੍ਹੀ ਜਾਣਾ ਮੈਂ। ਚਲੋ ਜੀ, ਹੁਣ ਆਪਾਂ ਲਾਉਂਦੇ ਹਾਂ ਕੱਪੜੇ। ਆਹ ਸੋਫਾ ਮੇਰਾ ਅੰਦਰ ਕਰਨ ਤੋਂ ਰਹਿੰਦਾ, ਰਾਤ ਮੇਰੇ ਤੋਂ ਹੋਇਆ ਨਹੀਂ ਹੈਗਾ, ਭਾਰੀ ਸੀਗਾ ਇਹ। ਹੁਣ ਕਰਦੀ ਹਾਂ ਇਹਨੂੰ, ਪਹਿਲਾਂ ਕੱਪੜੇ ਲਾਹ ਲਾਂ, ਕੱਪੜੇ ਤਹਿ ਵਗੈਰਾ ਕਰਦੇ ਹਾਂ। ਹਾਂ, ਆ ਜਾ, ਕੱਪੜੇ ਲੁਹਾ ਦੇ ਮੇਰੇ ਨਾਲ। ਓਏ, ਸਾਰਾ ਦਿਨ ਦੇ ਆਪਣੇ ਇਹ ਕੰਮ ਨੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਦੇ। ਹਜੇ ਮੈਂ ਸਬਜ਼ੀ ਬਣਾਉਣੀ ਆ।
ਮੰਮੀ।
ਹਾਂ।
ਕਿੰਨੇ ਵੱਜ ਗਏ?
5 ਵੱਜਣ ਵਾਲੇ ਨੇ। ਕੀ ਗੱਲ ਹੈ? ਹੈਂ?